ਧੰਨ ਗੁਰੂ ਅਮਰਦਾਸ ਜੀ ਮਹਾਰਾਜ ਐਸੀ ਬਿਰਧ ਮੂਰਤੀ ਹਨ ਜਿਨ੍ਹਾਂ ਦੇ ਜੀਵਨ ਦੀ ਛਾਪ ਜਗਤ ਨੂੰ ਇਹ ਉਪਦੇਸ਼ ਦਿੰਦੀ ਹੈ ਕਿ ਉਮਰ ਦੇ ਕਿਸੇ ਵੀ ਹਿੱਸੇ ਵਿੱਚ ਮਨੁੱਖ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ ਚਾਹੇ ਸਰੀਰ ਬੁੱਢਾ ਵੀ ਹੋ ਗਿਆ ਬਿਰਧ ਵੀ ਹੋ ਗਿਆ ਪਰ ਮਨੁੱਖ ਦੇ ਅੰਦਰ ਅਗਰ ਉਤਸ਼ਾਹ ਹੈ ਉਮੰਗ ਹੈ ਆਸਾ ਹੈ ਤੋ ਬਹੁਤ ਵੱਡੇ ਵੱਡੇ ਕੰਮ ਉਸ ਅਵਸਥਾ ਦੇ ਵਿੱਚ ਵੀ ਹੋ ਸਕਦੇ ਨੇ ਜਦ ਕਿ ਅਕਸਰ ਬੁਢੇ ਪਿਛਲੋ ਕੀ ਨਿਰਾਸ਼ਾ ਦੇ ਖੜ ਦੇ ਵਿੱਚ ਜਾ ਕੇ ਦੇ ਨੇ ਧਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਪਿੰਡ ਬਾਸਰ ਕੇ ਜ਼ਿਲ੍ਹਾ ਅੰਮ੍ਰਿਤਸਰ ਮਾਤਾ ਲక్ష్ਮੀ ਜੀ ਦੀ ਕੁਖੋਂ ਪਿਤਾ ਤੇਜਭਾਨ ਦੇ ਘਰ ਦੇ ਛੋਇਆ ਆਪ ਜੀ ਦਾ ਜਨਮ ਵਿਸਾਖ ਸੁਦੀ 14 1526 ਵਿੱਚ ਹੋਇਆ ਆਪ ਜੀ ਦੀ ਸੰਤਾਨ ਮੋਹਰੀ ਜੀ ਮੋਹਨ ਜੀ ਤੇ ਦੋ ਪੁੱਤਰੀਆਂ ਦਾਨੇ ਜੀ ਭਾਨੀ ਜੀ ਇਹ ਆਪ ਜੀ ਦਾ ਗ੍ਰਸਥੀ ਜੀਵਨ ਸੀ ਬੱਚਿਆਂ ਦੇ ਵਿੱਚ ਪਰਿਵਾਰ ਦੇ ਵਿੱਚ ਘਰ ਗ੍ਰਸਥੀ ਵਿੱਚ ਆਪ ਜੀਵਨ ਇਸ ਢੰਗ ਦਾ ਵਰਤੀਤ ਕਰ ਰਹੇ ਸਨ ਜਿਵੇਂ ਕਿ ਪਾਣੀ ਵਿੱਚ ਰਹਿੰਦਾ ਹੋਇਆ کمل لیکن پھر بھی ایک دھو اندر بنی رہن دی سی کہ پرم آنند وہ جو سمادھی ہے وہ نصیب ہوئے کہیں دنے آپ نے اسی اچھا نو مکھ رکھ کے تھان تھان رٹن کی کیا اور اکثر گاہے بگاہے ہری دوار بھی جانے سن ਇੱਕ ਦਿਨ ਗੰਗਾ ਦੇ ਵਿੱਚ ਇਸ਼ਨਾਨ ਕਰਕੇ ਠੰਡ ਦੇ ਦਿਨ ਸਨ ਰੇਤ ਦੇ ਵਿੱਚ ਬੈਠੇ ਚਰਨਾਂ ਨੂੰ ਪਸਾਰ ਕੇ ਪੈਰ ਪਸਾਰ ਕੇ ਇੱਕ ਪਾਂਡਾ ਜੋ ਇਲਮੇ ਨਜੂਮ ਦੇ ਵਿੱਚ ਮਾਹਿਰ ਸੀ ਜੋਤਸ਼ੀ ਸੀ ਲੰਘਿਆ ਉਹਦੀ ਨਿਗਾਹ ਪਸਰੇ ਹੋਏ ਚਰਨਾਂ ਤੇ ਪੈ ਗਈ ਔਰ ਉਸਨੇ ਮੱਥਾ ਟੇਕਿਆ ਧੰਗੁਰੂ ਅਮਰਦਾਸ ਜੀ ਮਹਾਰਾਜ ਨੇ ਰੋਕਿਆ ਆਖਿਆ ਬ੍ਰਾਹਮਣ ਦੇਵਤਾ ਮੈਂ ਤੇ ਖੱਤਰੀ ਹਾਂ ਤੂੰ ਬ੍ਰਾਹਮਣ ਹੈ ਕੁੱਲ ਕਰਕੇ ਜਾਤ ਕਰਕੇ ਤੂੰ ਉੱਚਾ ਹੈ ਮੈਨੂੰ ਕਿਉਂ ਮੱਥਾ ਟੇਕਿਆ ਤਾਂ ਬ੍ਰਾਹਮਣ ਹੱਥ ਜੋੜ ਕੇ ਕਹਿਣ ਲਗਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ ਇਹ ਪਦਮ ਤੇ ਕਿਸੇ ਬ੍ਰਹਮ ਗਿਆਨੀ ਦੇ ਚਰਨਾਂ ਦੇ ਛੋਂਦਾ ਹੈ ਇਹ ਪਦਮ ਤੇ ਕਿਸੇ ਪਹੁੰਚੀ ਹੋਈ ਰੂਹ ਦੇ ਚਰਨਾਂ ਛੋਂਦਾ ਹੈ ਤੁਹਾਡੇ ਕਦਮਾਂ ਵਿੱਚ ਪਦਮ گرو امرداس جی مہاراج بڑی روحانی مسکراہٹ چے براہم دیوتا میں یاتری ہاں بالکل یاتری وہ براہمن کہنے لگا مہاراج یہ بیج اجے انکرت نہیں ہوئے گا ہوا یہ ہونے والا ہے اور جدو یہ بیج انکرت ہوئے ہے مینو بولنا نہیں میں تھوڑے چرنا چاہوں گا میں تھوڑے درشن کرنے پھر آواں گا رب دی نیت گرو ਅੰਗਦ ਦੇਵ ਜੀ ਮਹਾਰਾਜ ਦੀ ਪੁੱਤਰੀ بی بی ਅਮਰੋ ਆਪ ਦੇ ਭਤੀਜੇ ਨੂੰ ਵਿਆਹੀ ਗਈ ਇਸਤਰੀ ਕੇ ਨਾਲ گرو ਅੰਗਦ ਦੇਵ ਜੀ ਮਹਾਰਾਜ ਦੀ ਬੱਚੀ ਆਪ ਜੀ ਦੀ ਨੂੰ ਬਣੀ ਇੱਕ ਦਿਨ بی بی ਅਮਰੋ ਸਾਹਿਬ ਸ੍ਰੀ ਗੁਰਨਾانک ਦੇਵ ਜੀ ਮਹਾਰਾਜ ਦੀ ਬਾਣੀ ਚਾਟੀ ਨੂੰ ਰੜਕਦੇ ਹੋਇਆ अलाप रही सी पढ़ रही सी बड़े मधुर ढंग ਦੇ ਵਿੱਚ बड़े मधुर वेख ਦੇ ਵਿੱਚ ਬਿਰਧ baba ਗੁਰੂ ਅਮਰਦਾਸ ਜੀ ਮਹਾਰਾਜ ਨੇ ਪੁੱਛ ਲਿਆ beta ਇਹ ਕਿਸ ਦੇ ਬਚਨ ਪੜ ਰਹੀ ਹੈ ਇਹ ਕਿਸ ਦੀ ਬਾਣੀ ਪੜ ਰਹੀ ਹੈ ਬਹੁਤ ਖਿਚ ਪਾਈ ਹੈ ਸਨੇਮੈ ਨੂੰ ਤਾਂ ਨੂ ਰਾਣੀ ਕਹਿ ਲਗੀ baba ਇਹ ਬਾਣੀ ਧਨ ਗੁਰੂ

ਕਾਲੀਆਂ ਘਟਾਵਾਂ ਸੂਰਜ ਦੇ ਅੱਗੋਂ ਵੀ ਆ ਜਾਣ ਤੇ ਇੱਕ ਦਫਾ ਪ੍ਰithvi ਤੇ ਅੰਧਕਾਰ ਹੋ ਜਾਂਦਾ ਹੈ ਇਹ ਗੱਲ ਵੱਖਰਾ ਹੈ ਕਿ ਸੂਰਜ ਵਿੱਚ ਹਨੇਰਾ ਨਹੀਂ ਸੂਰਜ ਵਿੱਚ ਅੰਧਕਾਰ ਨਹੀਂ ਪਰ ਸੂਰਜ ਦਾ ਚਾਨਣਾ ਸੂਰਜ ਦਾ ਪ੍ਰਕਾਸ਼ ਸਹੀ ਮੈਨੇਜ ਧਰਤੀ ਤੇ ਪਹੁੰਚ ਸਕੇ ਕਾਲੀਆਂ ਘਟਾਵਾਂ ਰੋਕ ਤੇ ਖੜੀ ਕਰ ਦਿੰਦੀਆਂ ਨੇ ਤਾਂ ਕੁੜਮਾ ਚਾਰੀ ਰਿਸ਼ਤੇਦਾਰੀ ਸ਼ਰੀਕਾ ਚਾਰੀ ਔਰੇ ਸਮਾਜਿਕ ਰਿਸ਼ਤੇ ਸੰਸਾਰ ਦੀਆਂ ਪਰੰਪਰਾਵਾਂ ਇਤਨੀਆਂ ਨਿਕੀਆਂ ਵੱਡੀਆਂ ਬਦਲੀਆਂ ਸਨ ਜਿਨ੍ਹਾਂ ਦੇ ਚੋਂ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਝਾਕਣ ਦਾ ਮੌਕਾ ਹੀ ਨਾ ਮਿਲਿਆ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਵਕਤ ਦੇ ਉਹ ਰੋਹਾਨੀ ਸੂਰਜ ਨੇ ਜੋ ਚਾਰੋਂ ਪਾਸੇ ਚਾਨਣਾ ਵੰਡ ਰਹਿਣੇ ਪਰ ਅੱਜ ਜਦ ਉਸ ਸੂਰਜ ਦੀ ਇੱਕ ਕਿਰਨ ਕੰਨਾਂ ਦੇ ਚ ਪਈ شبد تے آخر کرنا چی پائے گا اور سنیا اپنی نور آنی تو درشنا شریقا چاری ہے اور پھر آپ پتر والے نے بیٹے والے نے جد کے گروہ اگد دیو جی مہاراج پتری والے سن آخر بھارتی پرمپرہ دے مطابق لڑکی والے اکثر ਆਪਣੇ ਆਪ ਨੂੰ ਨਿਰਮਾਣਤਾ ਜਿ ਰੱਖਦੇ ਨੇ ਗਰੀਬੀ ਚ ਰੱਖਦੇ ਨੇ ਔਰ ਹਮੇਸ਼ਾ ਲੜਕੇ ਵਾਲੇ ਸਵੈ ਅਪਮਾਨ ਦੇ ਨਾਲ ਆਂਦੇ ਨੇ ਮਾਣ ਤਾੜ ਦੇ ਨਾਲ ਆਂਦੇ ਨੇ ਪਰ ਅੱਜ ਕੁਝ ਰੂਹਾਨੀ ਦੁਨੀਆ ਦੀ ਝਲਕ ਨੇ ਉਲਟੀ ਗੰਗਾ ਚਲਾ ਦਿੱਤੀ ਅੱਜ ਲੜਕੇ ਵਾਲਿਆਂ ਦਾ ਸਰਪ੍ਰਸਤ ਮੁਖੀ ਬਿਰਦ ਬਾਬਾ ਅਮਰਦਾਸ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਲਈ ਚਲੇ ਆ ਰਿਸ਼ਤੇ ਚ ਕੁੜਮਾਚਾਰੀ ਹੈ ਖੰਡੂਰ ਸਾਹਿਬ ਆ ਕੇ ਜਦ ਦੀਦਾਰ ਕੀਤੇ ਭਰੀ ਸੰਗਤ ਦੇ ਚ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮੁਖਾਰ ਬਿੰਦ ਤੋਂ ਜਦ ਅੰਮ੍ਰਿਤਮਈ ਬਚਨ ਸੁਣੇ ਤਾਂ ਜਿਸ ਢੰਗ ਨਾਲ ਕਹਿੰਦੇ ਨੇ ਸਿਰ ਝੁਕਦਾ ਹੈ ਝੁਕਾਇਆ ਨਹੀਂ ਜਾਂਦਾ ਸੁਭਾਵਕ ਹੀ ਝੁਕ ਗਿਆ ਕਦਮਾਂ ਤੇ ਡਿੱਗ ਪਿਆ ਡੰਡਾ ਉਤ ਕੀਤੀ ਤੇ ਹੱਥ ਜੋੜ ਕੇ ਬੇਨਤੀ ਕੀਤੀ ਗੁਰਦੇਵ ਇਸ ਕੁੜਮਾਚਾਰੀ ਦੇ ਰਿਸ਼ਤੇ ਨੂੰ ਮੈਂ ਇੱਕ ਪਾਸੇ ਕਰਦਾ ਮੈਂ ਅਜ ਤੋਂ ਆਪ ਦਾ ਸੇਵਕ ਆਪ ਦਾ ਸਿੱਖ ਔਰ ਉਹ ਆ ਗਈ ਆਪਨੇ ਮੈਨੂੰ ਕਬੂਲ ਕੀਤਾ ਹੈ ਸੇਵਕ ਦੇ ਰੂਪ ਵਿੱਚ ਤਾਂ ਜ਼ਰੂਰ ਕੋਈ ਸੇਵਾ ਵੀ ਬਖਸ਼ੋ ਮੈਂ ਸੇਵਾ ਵੀ ਕਰਾਂ ਹੁਣ ਇੱਕ ਤੇ ਬਿਰਧ ਸਰੀਰ ਗਾਲਵਨ 70 ਤੋਂ ਉੱਚੀ ਟਪੀ ਹੋਈ ਅਵਸਥਾ ਬਿਰਧ ਸਰੀਰ ਪਰ ਉਤਸ਼ਾਹ ਬੜਾ ਹੈ ਉਮੰਗ ਵੜੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਹਾਂ ਕਰ ਦਿੱਤੀ ਠੀਕ ਹੈ ਸੇਵਕ ਦੇ ਰੂਪ ਵਿੱਚ ਤੁਸੀਂ ਕਬੂਲ ਸਾਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾ ਦਿੱਤਾ ਕਰੋ ਰੋਜ਼ ਦੀ ਸੇਵਾ ਹੁਣ ਵਿਆਸਾ ਅੱਧੀ ਰਾਤ ਨੂੰ ਉੱਠਦੇ ਨੇ ਸਿਰ ਤੇ ਗਾਗਰ ਰੱਖਦੇ ਨੇ ਔਰ ਆਪ ਜਾਣਦੇ ਨੇ ਪਹਿਲੇ ਸਵੈਮ ਇਸ਼ਨਾਨ ਕਰਦੇ ਨੇ ਫਿਰ ਗਾਗਰ ਨੂੰ ਵਿਆਸਾ ਦੇ ਜਲ ਨਾਲ ਭਰ ਕੇ ਸਿਰ ਤੇ ਰੱਖਦੇ ਨੇ ਇਹ ਭਰੀ ਹੋਈ ਗਾਗਰ ਜਦ ਚੁੱਕ ਕੇ ਬਿਰਦ ਬਾਬਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮਾਰਗ ਤੇ ਚੱਲਦਾ ਹੈ ਤੇ ਇਹ ਜਪਦਾ ਜਿਵੇਂ ਤ੍ਰਿਲੋਕੀ ਦਾ ਭਾਰ اس برد بابے نہیں چکے ہوئے ہیں جو میں سمو سنسار دی ذمہ واری اس بابے نہیں چکی ہوئی ہے بات دے چھوا کے ہی آپ دے کردار رہیں آپ دے پرچار رہیں یہ سب کچھ پرگٹ بھی ہویا یہ سیوہ آپ نے کوئی ایک دن نہیں کی تھی ایک مہینہ نہیں کی تھی ایک سال نہیں بلکہ بارہ سال کی تھی روز ادھی رات نو اٹھنا ہے ਬਿਆਸਾ ਤੇ ਪਹੁੰਚਣਾ ਹੈ। ਅੰਮ੍ਰਿਤ ਵੇਲੇ ਹੁੰਦੇ ਹੁੰਦੇ ਤੱਕ ਜਲ ਭਰ ਕੇ ਲੈਣਾ ਹੈ। ਔਰ ਗਲਵਨ ਤਿੰਨ ਕੋਦਾ ਪੈਂਦਾ ਹੈ। 6 ਕਿਲੋਮੀਟਰ ਦਾ ਹੈ। ਇਹ ਰਸਤਾ ਹੈ ਜੋ ਆਪ ਰੋਜ਼ طے ਕਰਦੇ ਨੇ ਜਾਣਾ ਤੇ ਆਣਾ। ਅੱਜ ਕਿਦਰੇ ਐਸਾ ਹੋਇਆ ਜਦ ਜਾਣ ਲੱਗੇ ਅਧੀ ਰਾਤ ਦਾ ਵਕਤ ਰਾਤ ਹਨੇਰੀ ਸੀ। ਆਪ ਇੱਕ ਚੁਲਾ ਹੈ ਦੀ ਖੱਡੇ ਵਿੱਚ ਗਿਰ ਗਏ। ਆਵਾਜ਼ ਆਈ ਖੜਾ ਆਈ ਤਾਂ ਜੁਲਾਹੇ ਨੇ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰੀ ਦੇਖ ਬਾਹਰ ਕੋਈ ਹੈ ਖੱਡੀ ਦੇ ਖੜ ਦੇਚ ਕੋਈ ਗਰੇ ਤਾਂ ਜੁਲਾਹੀ ਕਹਿ ਲਗੀ ਅੱਧੀ ਰਾਤ ਨੂੰ ਉਹ ਹੀ ਅਮਰੋ ਨੇ ਥਾਂਵਾ ਹੋਏਗਾ ਉਸ ਤੋਂ ਇਲਾਵਾ ਹੋਰ ਕੌਣ ਹੋਵੇਗਾ ਅੱਧੀ ਰਾਤ ਨੂੰ ਕੋਈ ਉੱਟਦਾ ਉਸੇ ਦੇ ਸਿਰ ਤੇ ਗਾਗਰ ਆਉਂਦੀ ਹੈ ਕੋਈ ਭਟਕਦਾ ਹੋਇਆ ਗਿਰ ਗਿਆ ਮੈਂ ਦਾ ਉਹੀ ਅੰਮ੍ਰੋ ਨੇ ਥਾਵਾ ਬਥੇਰੇਆਂ ਨੂੰ ਇਹ ਸੋਚਣ ਦਾ ਮੌਕਾ ਮਿਲ ਗਿਆ ਕਿ ਬਿਰਧ ਸਰੀਰ ਹੈ ਸ਼ਹਿਦ ਪੁੱਤਰ ਨਹੀਂ ਰੱਖਦੇ ਭਤੀਜੇ ਨਹੀਂ ਰੱਖਦੇ ਤਾਂ ਹੀ ਤੇ ਸ਼ਰੀਕਾਂ ਦੇ ਘਰ ਆ ਕੇ ਟਿਕੇ ਨੇ ਔਰ ਸਿਰਫ ਟਿਕੇ ਹੀ ਨਹੀਂ ਤਾਂ ਹੀ ਤੇ ਬਿਆਸਾ ਤੋਂ ਗਾਗਰ ਜਲਦੀ ਭਰ ਕੇ ਲੈਂਦੇ ਨੇ ਦਿਨ ਨੂੰ ਲਕਣਾ ਫਾੜਦੇ ਨੇ ਟੱਪੜ ਛਾੜਦੇ ਨੇ ਲੰਗਰ ਬਣਾਉਣ ਦੀ ਸੇਵਾ ਕਰਦੇ ਨੇ ਇਹ ਨੌਕਰੀ ਕਰਦੇ ਨੇ ਇਹ ਗੁਲਾਮੀ ਕਰਦੇ ਨੇ ਇਹਨਾਂ ਦਾ ਕੋਈ ਥਾਂ ਨਹੀਂ ਪਰਚਲਤ ਹੋ ਗਈ ਗੱਲ ਖੰਡੋਰ ਵਿੱਚ ਅਮਰੂ ਨੇ ਥਾਵਾਂ ਅਮਰੂ ਨੇ ਥਾਵਾਂ ਅਮਰੂ ਨੇ ਥਾਵਾਂ ਇਹ ਬਚਨ ਧਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ 'ਚ ਪਹੁੰਚੇ ਔਰ ਆਪ ਦੇ ਕੰਨਾਂ ਨੇ ਸੁਣ ਕੇ ਹੈਰਾਨੀ ਜਿਦਾਈ ਹੈ ਅਮਰੋ ਨੇ ਥਾਵਾਂ ਜੈਸੇ ਅਮਰਦਾਸ ਜੀ ਆਏ ਕੋਲ ਬਿਠਾਇਆ ਸਿਰ ਤੇ ਹੱਥ ਰੱਖ ਕੇ ਕਹਿ ਲਗੇ ਗੁਰੂ ਅਮਰਦਾਸ ਨਿਥਾਵਾਂ ਆ ਦੀ ਥਾ ਗੁਰੂ ਅਮਰਦਾਸ ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ ਨਿਓਟਿਆਂ ਦੀ ਓਟ ਨਿ ਗੁਰੂ ਅਮਰਦਾਸ ਨੇ ਆਸਰਿਆਂ ਦੇ ਆਸਰੇ ਜੇ ਲਗਾਤਾਰ ਵਰਦੇ ਹੀ ਗਏ ਵਰਦੇ ਹੀ ਗਏ ਔਰ ਇਹ ਵਾਕਈ ਸਪਸ਼ਟ ਹੋਇਆ ਕਿ ਗੁਰੂ ਅਮਰਦਾਸ ਨਿਥਾਵਿਆਂ ਦੀ ਥਾਂ ਬਣੇ ਨਿਮਾਣਿਆਂ ਦੇ ਮਾਣ ਬਣੇ ਨਿਆਸਰਿਆਂ ਦੇ ਆਸਰੇ ਬਣੇ ਨਿਓਟਿਆਂ ਦੀ ਓਟ ਬਣੇ ਆਪਨੇ ਗੁਰਗੱਦੀ ਤੇ ਬੈਠਦੇ ਆ ਸਿੱਖ ਜਗਤ ਦਾ ਪਹਿਲਾ ਕੇਂਦਰੀ তীਰਥ ਆਵਾਦ ਕੀਤਾ ਬਣਾਇਆ ਗੋਵਿੰਦਵਾਲ باولی تیار کی یہ سکھ جگت کا پہلا تیرت ہے اس دیا چوراسی پاڑیاں پوڑیاں اشنان بھی مہانتہ دسی اور آپ نے لنگر کی جی پرمپرا توڑی اس ورن ونڈ ختم کر دیتی آخیا میں کسے ذات نہیں مندہ اور کسے ورن ونڈ مندہ اسی اِسدی اس دیش دی آبادی ਜੋ ਸ਼ੂਦਰ ਕਹੀ ਜਾਂਦੀ ਸੀ ਇਸ ਦੇ ਸਾਰੇ ਕਿਰਤੀ ਬੰਦੇ ਆ ਜਾਂਦੇ ਸਨ ਲੋਹਾਰ ਦਰਖਾਨ ਧੋਬੀ ਜੁਲਾਹੇ ਚਮਾਰ ਮਾ ਮਹਰ ਕੁਮਾਰ ਇਹ ਸਾਰੇ ਲੋਕ ਕਿਰਤੀ ਸ਼ੂਦਰ કહਿਆ ਜਾਂਦੇ ਸਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਬੂਹੇ ਇਹਨਾਂ ਸਾਰਿਆਂ ਲਈ ਖੋਲ ਦਿੱਤੇ ਅੱਜ ਤੱਕ ਧਰਮ ਮੰਦਰਾਂ ਦੇ ਔਰ ਵਿਦਿਆਲਿਆਂ ਦੇ ਦਰਵਾਜ਼ੇ ਜੋ ਇਹਨਾਂ ਲਈ ਬੰਦ ਸਨ ਖੋਲ ਦਿੱਤੇ ਔਰੇ ਆਖਿਆ ਇਕੱਠੇ ਬੈਠ ਕੇ ਇੱਕ ਕੋਈ ਪੰਗਰ ਦੇ ਚ ਲੰਗਰ ਛਕੋ ਰਾਣਾ ਰੰਗ ਬਰਾਬਰੀ ਕਰ ਦਿੱਤੀ ਗੁਰੂ ਅਮਰਦਾਸ ਜੀ ਮਹਾਰਾਜ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦੇ ਕਲਾਮ ਦਾ ਗੁਰੂ ਨਾਨਕ ਦੀ ਜੋਤ ਦਾ ਆਗਾਮ ਪ੍ਰਸਾਰ ਕਰ ਰਹੇ ਨੇ ਕਹਿੰਦੇ ਨੇ ਦਰਸ਼ਨਾ ਦੀ ਲੋਹ ਅਕਬਰ ਦੇ ਅੰਦਰ ਵੀ ਪੈਦਾ ਹੋਈ ਉਸ ਜ਼ਮਾਨੇ ਦਾ ਮੁਗਲ ਸਮਰਾਟ ਮੁਗਲ ਆਜ਼ਮ ਅਕਬਰ ਜੋ ਅਕਸਰ ਮਨ ਦੇ ਸਾਧੂ ਫਕੀਰਾਂ ਦੀ ਸੰਗਤ ਦੀ ਤਲਬ ਰੱਖਦਾ ਸੀ ਇੱਛਾ ਵੀ ਰੱਖਦਾ ਸੀ ਔਰ ਇਹ ਇੱਛਾ ਕਿਸੇ ਘਾਟ ਦੇ ਕਾਰਨ ਕਰਕੇ ਪੈਦਾ ਹੋਈ ਘਾਟ ਐ ਸੀ ਅਦਕੜ ਜਾਈ ਉਮਰ ਹੋ ਗਈ ਘਰ ਦੇ ਸੰਤਾਨ ਨਹੀਂ ਸੀ ਤਾਂ ਕਿਸੇ ਨੇ ਕਿਹਾ ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰ ਤੋਂ ਤੇ ਵਰ ਪ੍ਰਾਪਤ ਕਰੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਿੱਖ ਸੰਗਤ ਨੂੰ ਹੁਕਮ ਕੀਤਾ ਹੋਇਆ ਸੀ ਪਹਿਲੇ ਪੰਗਤ ਪਾਛੇ ਸੰਗਤ ਜੋ ਪੰਗਤ ਵਿੱਚ ਬੈਠ ਕੇ ਪਹਿਲੇ ਲੰਗਰ ਪ੍ਰਸ਼ਾਦ ਛਕਣ ਨੂੰ ਤਿਆਰ ਨਹੀਂ ਉਹਨੂੰ ਸੰਗਤ ਵਿੱਚ ਬੈਠ ਕੇ ਰੂਹਾਨੀ ਪ੍ਰਸ਼ਾਦ ਨਹੀਂ ਮਿਲੇਗਾ ਇਹ ਆਪ ਨੇ ਇਸ ਵਾਸਤੇ ਕੀਤਾ ਕਿ ਵਰਣਵੰਡ ਤੇ ਜਾਤ ਪਾਤ ਦੀ ਪ੍ਰਥਾ ਨੂੰ ਖਤਮ ਕਰਨਾ ਸੀ ਪਰ ਅੱਜ ਪਹੁੰਚ ਗਿਆ ਮੁਗਲ-ਏ-ਆਜ਼ਮ ਅਕਬਰ ਤੇ ਜਦ ਚੌਬਦਾਰ ਭਜੇ ਹੋਇਆ ਗਿਆ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਭਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮੁਗਲ-ਏ-ਆਜ਼ਮ ਅਕਬਰ ਆਇਆ ਤੇ ਸਤਗੁਰਾਂ ਦੇ ਮੁਖਾਰ ਬਿੰਦ ਤੋਂ ਉਹੀ ਬਚਨ ਨਿਕਲੇ ਪਹਿਲੇ ਪੰਗਤ ਪਾਛੇ ਸੰਗਤ ਪਹਿਲੇ ਪੰਗਤ ਪਾਛੇ ਸੰਗਤ ਚੌਬਦਾਰ ਇਸ਼ਾਰਾ ਸਮਝ ਗਿਆ ਤੋਂ ਮੁਗਲਾਂ ਨੂੰ ਕਹਿਣ ਲਗਾ ਪਹਿਲੇ ਆਪ ਨੂੰ ਪੰਗਤ ਦੇ ਚ ਬੈਠ ਕੇ ਲੰਗਰ ਛਕਣਾ ਪਏਗਾ ਫਿਰ ਧਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਹੋਣਗੇ ਫਿਰ ਸੰਗਤ ਦੇ ਚ ਪ੍ਰਭੂ ਦੀ ਬਾਣੀ ਔਰ ਈश्वरीय ਉਪਦੇਸ਼ ਸੁਣਨ ਦਾ ਮੌਕਾ ਮਿਲੇਗਾ ਬੈਠ ਗਏ ਪੰਗਤ ਦੇ ਚ ਅਕਬਰ ਪਰ ਲੰਗਰ ਦਾ ਜੋ ਅੱਜ ਪ੍ਰਸ਼ਾਦ ਛਕਿਆ ਇਸ ਪ੍ਰਸ਼ਾਦ ਦੇ ਚ ਵੀ ਰੂਹਾਨੀ ਸੁਗੰਧ ਦੀ ਪ੍ਰਾਪਤੀ ਹੋਈ ਸਵਾਦ ਨੂੰ ਲੈ ਕੇ ਬਿਸਮਾਦ ਹੋਇਆ ਹੈ ਅਕਬਰ ਆਨੰਦ ਵਿੱਚ ਐਸਾ ਸਵਾਦ ਦਾਲ ਵਿੱਚ ਐਸਾ ਸਵਾਦ ਹੈਰਾਨ ਹੋ ਕੇ ਸੇਵਾਦਾਰੋਂ ਤੋਂ ਪੁੱਛਦਾ ਹੈ ਤਾਂ ਸੇਵਾਦਾਰ ਕਹਿੰਦੇ ਨੇ ਬਾਦਸ਼ਾਹ सलामत ਰੱਬੀ ਪ੍ਰਸ਼ਾਦ ਰੱਬੀ ਰਹਿਮਤ ਰੱਬੀ ਚਿੰਤਨ ਇਸ ਭੋਜਨ ਨਾਲ ਜੁੜਿਆ ਹੋਇਆ ਹੈ ਇਹ ਸਵਸਤੇ ਪ੍ਰਸ਼ਾਦ ਹੈ ਬਖਸ਼ਿਸ਼ ਹੈ ਰਹਿਮਤ ਹੈ ਇਹ ਸਵਾਦ ਪ੍ਰਭੂ ਦੈ ਅਕਾਲ ਪੁਰਖ ਦੈ ਈਸ਼ਵਰ ਦਾ ਇਸ ਤੋਂ ਬਾਅਦ ਦਰਸ਼ਨ ਸੇਬ ਹੋਏ ਮਥਾ ਟੇਕੇ ਆਂਡ ਅਕਬਰ ਨੇ ਬੇਨਤੀ ਕੀਤੀ ਮੈਂ 100 ਪਿੰਡ ਜਾਗੀਰ ਦੇਚ ਆਪ ਜੀ ਨੂੰ ਦੇਣਾ ਤਾਂ ਕਿ ਇਹ ਲੰਗਰ ਆਪ ਦਾ ਖੁਸ਼ ਅਸਲੂਬੀ ਨਾਲ ਚੱਲ ਸਕੇ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲਗੇ ਇਹ ਦਸਾਂ ਨਾਹਾਂ ਦੀ ਕਿਰਤ ਜੋ ਸਿੰਘ ਕਰਦੇ ਨੇ ਉਸ ਦਸਵੰਦ ਨਾਲ ਲੰਗਰ ਚੱਲਦਾ ਹੈ ਸ਼ਾਨ ਸ਼ਾਹੀ ਖਜ਼ਾਨੇ ਚੋਂ ਨਹੀਂ ਚਲایا ਜਾ ਸਕਦਾ ਅਸੀਂ ਇਹ ਮਰਿਆਦਾ ਬਣਾਈ ਹੈ ਕਿ ਹਕੂਮਤ ਦੇ ਖਜ਼ਾਨੇ ਤੋਂ ਲੰਗਰ ਨਹੀਂ ਚਲੇਗਾ ਇਹ ਲੰਗਰ ਚਲੇਗਾ ਕਿਰਤੀ ਲੋਕਾਂ ਦੀ ਕਿਰਤ ਦਾ ਜੋ ਦਸਵੰਨ ਦਸਵਾਂ ਹਿੱਸਾ ਹੈ ਉਸ ਤੋਂ ਚਲੇਗਾ ਤਾਂ ਕਿ ਲੰਗਰ ਦਾ ਸਵਾਦ ਬਣਿਆ ਰਹੇ ਰਸ ਬਣਿਆ ਰਹੇ ਆਪਨੇ ਸਖਤੀ ਨਾਲ ਦਸਵੰਨ ਦੀ ਮਰਿਆਦਾ ਨੂੰ ਵੀ ਲਾਗਤ ਕੀਤਾ ਬਈ ਉਹੀ ਸਿੱਖ ਹੈ ਜੋ ਆਪਣੀ ਕਿਰਤ ਦਾ ਦਸਵਾਂ ਹਿੱਸਾ দান ਦੇ ਰੂਪ ਵਿੱਚ ਅਰਪਣ ਕਰਦਾ ਹੈ ਗੁਰੂ ਨੂੰ ਜਾਂ ਲੋੜਵੰਦਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਐਸਾ ਲਿਖਿਆ ਕਿ ਜੋ ਬਾਬੇ ਕੇ ਧਾਮ ਨਾ ਦੇਹੈ ਤਿੰਨ ਤੇ ਗਹਿ ਬਾਬਰ ਕੇ ਲੈ ਜੋ ਰੱਬ ਦੇ ਨਾਮ ਦਾ ਦਸਵਾਂ ਹਿੱਸਾ ਨਹੀਂ ਕੱਢਦਾ ਕੋਈ ਨਾ ਕੋਈ ਐਸਾ ਦੂਤ ਆਉਂਦਾ ਹੈ ਉਹਦੇ ਨਾਲ ਉਸਦਾ ਸਭ ਕੁਝ ਹੀ ਚਲਾ ਜਾਂਦਾ ਹੈ اے ਬੰਦੇ ਨੌ ਹਿੱਸੇ ਤੂੰ ਰੱਖ ਲੈ ਦਸਵਾਂ گرو دھرم ایشور دشور دیکھ سار کتابی کا کرتا کہ دھن کے بھاگی چار ہیں دھرم چور نرپ آگ اگر دھرم کا حصہ نہیں دیتا گیا تو چور لے جائے گا اگن بھیٹ ہو جائے گا یا راج گردی کے زیر اثر ہو جائے گا خیر گروہ امردس جی مہراج نے اس ڈنگ دی لنگر دی اگمی پرمپر توری ਚਾਰੋਂ ਪਾਸੇ ਆਪਦਾ ਜੈਜੈਕਾਰ ਹੋਇਆ। ਧਨਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸੈਭਜ਼ਾਦੇ ਦਾਤੋ ਜੀ ਦਸ ਹੋ ਜੇ। ਕਹਿੰਦੇ ਨੇ ਇਹ ਜਸ ਉਹ ਨਹੀਂ ਸਹਾਰ ਸਕੇ। ਜਿਵੇਂ ਵਕਤੀ ਤੌਰ ਤੇ ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਨੂੰ ਰੋਸ ਹੋਇਆ ਸੀ ਕਿ ਸਾਡੇ ਪਿਤਾ ਦੀ ਗੱਦੀ ਲੈਣਾ ਜੀ ਲੈ ਗਏ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਗੱਦੀ ਬਿਰਾਜਮਾਨ ਹੋਣ ਤੇ ਦਾਤੂ ਜੀ ਨੂੰ ਤੇ ਦਾਸੋ ਜੀ ਨੂੰ ਵੀ ਬੜਾ ਰੋਸ ਚੜਿਆ ਅਜ ਸ਼ਰੀਕਾਂ ਦੇ ਭੜਕਾਏ ਹੋਏ ਔਰ ਸ਼ਰੀਕਾਂ ਨੇ ਕੰਨ ਭਰੇ ਦੇਖੋ ਜਾਤ ਪਾਤ ਦੀ ਪਰੰਪਰਾ ਹੀ ਤੋੜ ਦਿੱਤੀ ਗੁਰੂ ਅਮਰਦਾਸ ਜੀ ਨੇ ਵਰਹ ਮੰਨ ਦੀ ਪਰੰਪਰਾ ਹੀ ਤੋੜ ਦਿੱਤੀ ਔਰ ਇਹ ਸਿਰਫ ਦਾਤੂ ਹੀ ਨਹੀਂ ਮਰਵਾਹਾ ਇਤੇ ਅਕਬਰ ਦੇ ਦਰਬਾਰ ਵਿੱਚ ਫਰਿਆਦ ਵੀ ਲੈ ਕੇ ਚਲਾ ਗਿਆ ਸੀ ਕਿ ਭਾਰਤ ਦੀ ਜੋ ਪ੍ਰਾਣੀ ਸੰਸਕ੍ਰਿਤੀ ਹੈ ਖੱਤਰੀ ਬ੍ਰਾਹਮਣ শূਦਰ ਵੈਸ ਇਹ ਚਾਰ ਵਰਨਾ ਦੀ ਮਨੋਤ ਇਹ ਗੁਰੂ ਅਮਰਦਾਸ ਨੇ ਤੋੜ ਦਿੱਤੀ। ਔਰ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦਾ ਉਪਦੇਸ਼ ਵੀ ਜਾਤ ਦਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਉਪਜੇ ਬਹੁਤ ਵਿਕਾਰਾ। ਗਵਾਰ ਹੈਓ ਜੋ ਜ਼ਾਤ ਅਬਮਾਨੀ ਹੈ ਵਰਨ ਅਬਮਾਨੀ ਹੈ ਆਪ ਦਾ ਉਪਰੇਸ਼ ਕਿ ਜਨਮ ਤੋਂ ਕੋਈ ਬ੍ਰਾਹਮਣ ਨਹੀਂ ਜਨਮ ਤੋਂ ਕੋਈ ਸ਼ੂਦਰ ਨਹੀਂ ਜੀਵਨ ਤੋਂ ਸ਼ੂਦਰ ਹੋਵੇਗਾ ਜੀਵਨ ਤੋਂ ਬ੍ਰਾਹਮਣ ਹੋਵੇਗਾ ਦਾਤੂ ਜੀ ਨੇ ਇੱਕਦਮ ਸੰਗਤ ਦੇ ਚਾਕੇ ਸਤਗੁਰੂ ਦੇਵ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਸਨ ਸੀਨੇ ਦੇ ਚ ਖਿੱਚ ਕੇ ਲਤ ਮਾਰੀ ਬਿਰਧ ਸਰੀਰ 84 ਸਾਲ ਦਾ ਸਿੰਘਾਸਣ ਤੋਂ ਥੱਲੇ ਗਿਰੇ ਇਕਦਮ ਆਪਣੇ ਆਪ ਨੂੰ ਸੰਭਾਲ ਲਿਆ ਤੇ ਸੰਭਾਲ ਲਿਆ ਸਾਰ ਆਪ ਨੇ ਧਾਤੂ ਦੇ ਕਦਮ پکڑ ਲਏ ਚਰਨ پکڑ ਲਏ ਔਰ ਜੋ ਬੇਨਤੀ ਕੀਤੀ ਸਿੱਖ ਜਗਤ ਦੇ ਮਹਾਨ ਇਤਿਹਾਸਕਾਰ ਕਵੀ ਤੇ ਬ੍ਰਹਮਨੇਸ਼ਟ ਚੋੜਾ ਮਣੀ ਭਾਈ ਸੰਤੋਖ ਸਿੰਘ ਜੀ ਨੇ ਇੰਜ ਲਿਖੇ ਨੇ ਇਕ ਤੋ ਸੇਵਾ ਕਰਤ ਰਹੇ ਹੂੰ ਦੁਤੀਏ ਬੈਤੇ ਬਿਰਧ ਭਏ ਹੂੰ ਯਾ ਤੇ ਅਧਕ ਸਰੀਰ ਕਠੋਰਾ ਤੁਮਰੇ ਚਰਨ ਮੇਰ ਦਰ ਨੈ ਥੋਰਾ ਐ ਦਾਤੂ ਜੀ ਇਕ ਤੇ ਮੇਰੀ ਉਮਰ ਵਡੇ ਰਹੀ ਏ 84 ਸਾਲ ਦਾ ਹੋ ਗਿਆ ਜਿਸ ਕਰਕੇ ਮੇਰੀਆਂ ਹੱਡੀਆਂ ਸਖਤ ਹੋ ਗਈਆਂ ਚਮੜੀ ਸਖਤ ਹੋ ਗਈ ਮਾਸ ਸਖਤ ਹੋ ਗਿਆ ਉਮਰ ਦੇ ਵੱਡੇ ਹੋਣ ਨਾਲ ਸਰੀਰ ਕਠੋਰ ਹੋ ਗਿਆ ਤੇ ਦੂਸਰਾ ਦਾਤੋ ਜੀ ਮੈਂ ਅੱਧੀ ਰਾਤ ਨੂੰ ਉੱਠ ਕੇ ਬਿਆਸਾ ਤੋਂ ਜਲ ਭਰਨ ਦੀ ਸੇਵਾ ਕਰਦਾ ਰਿਆਂ 12 ਵਜੇ ਲੱਕੜ ਫੜਨੇ ਤੱਪੜ ਝਾੜਨੇ ਔਰ ਲੰਗਰ ਵੰਡਣਾ ਇਸ ਤਰ੍ਹਾਂ ਦੀ ਕਰੜੀ ਸੇਵਾ ਕਰਕੇ ਔਰ ਵਡੇਰੀ ਉਮਰ ਕਰਕੇ ਮੇਰਾ ਸਰੀਰ ਕਰੜਾ ਹੋ ਗਿਆ ਹੈ ਮੇਰੀਆਂ ਹੱਡੀਆਂ ਕਰੜੀਆਂ ਹੋ ਗਈਆਂ ਨੇ ਇੱਕ ਤੋਂ ਸੇਵਾ ਕਰਤ ਰਹੇ ਹੂੰ ਦੋਤੀਏ ਬਹਿਤੇ ਬਿਰਦ ਭਏ ਹੋ ਜਾਂਤੇ ਅਧਕ ਸਰੀਰ ਕਠੋਰਾ ਤੁਮਰੇ ਚਰਨ ਮਿਰਦਰ ਨਹੀਂ ਥੋਰਾ ਤਾਂ ਮੇਰਾ ਸਰੀਰ ਬੜਾ ਕਰੜਾ ਹੋ ਗਿਆ ਥੜੇ ਚਰਨ ਬੜੇ ਕੋਮਲ ਨੇ ਤੁਸੀਂ ਮੈਨੂੰ ਖਿੱਚ ਕੇ ਲੱਤ ਮਾਰੀਏ ਕਿਦਰ ਇਹ ਥੜੇ ਚਰਨਾ ਨੂੰ ਮੋਚ ਤੇ ਨਹੀਂ ਆਈ ਇੰਜ ਹੱਥ ਜੋੜ ਕੇ ਖੜੇ ਨੇ ਦਾਤੂ ਦਾ ਅਹੰਕਾਰ ਤੇ ਕ્રોਧ ਪਾਣੀ ਪਾਣੀ ਹੋ ਗਿਆ ਉਰਾਖਣ ਲਗਾ ਇਹ ਹੀ ਨਿਰਮਾਣਤਾ ਇਹ ਹੀ ਗਰੀਬੀ ਦਰਸਲ ਇਸੇ ਕਰਕੇ ਤੁਸੀਂ ਸਾਡਾ ਘਰ ਲੁੱਟ ਕੇ ਲੈ ਗਏ ਸਾਡੀ ਗੱਦੀ ਲੈ ਗਏ ਸਾਡੀ ਵਿਰਾਸਤ ਤੁਸੀਂ ਲੈ ਗਏ ਪਰ ਇਹ ਬਚਨ ਵੀ ਬੜੇ ਖੁਸ਼ੀ ਨਾਲ ਗੁਰੂ ਅਮਰਦਾਸ ਜੀ ਮਹਾਰਾਜ ਹੱਥ ਜੋੜ ਕੇ ਸੁਣਦੇ ਰਹੇ ਜਿੱਥੇ ਆਪਨੇ ਵਰਣਵੰਡ ਜਾਤ ਦੀ ਪ੍ਰਥਾ ਨੂੰ ਖਤਮ ਕੀਤਾ ਉੱਥੇ ਇੱਕ ਤੀਸਰੀ ਲਾਨਤ ਛਾ ਗਈ ਸੀ ਦੇਸ਼ ਦੇਚ ਪੜ ਦੇ ਦੀ ਇਸਤਰੀ ਨੂੰ लंबा घूंघट कडाणा या बुर्के देच रखना कुछ इस्लामी तहजीब दा असर ते कुछ है। मनुख दी परबल वाशना करके स्त्री जगत दा अपना एक संकोच लंबे आघूंघट और बुर्का आलम वजूद दे छाया गुरु अमरदास जी महाराज इस दी मुखालफत कर देना और आपने हुक्म कर देता कि संगत देच कोई भी बीवी ੜਦਾ ਕਰਕੇ ਨਾ ਆਵੇ ਬੁਰਕੇ ਦੇਚ ਨਾ ਆਵੇ ਗੁੰਡ ਕੱਢ ਕੇ ਨਾ ਆਵੇ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਦੇ ਰਾਜੇ ਦੀ ਪਹਾੜੀ ਰਾਜਿਆਂ ਦੀ ਇੱਕ ਰਾਣੀ ਕਿਧਰੇ ਬਹੁਤ ਲੰਬਾ ਗੁੰਡ ਕੱਢ ਕੇ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਆਈ ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਹਿ ਦਿੱਤਾ ਇਹ ਕੌਣ ਝੱਲੀ ਆਈ ਝੱਲੀ ਹੋ ਗਈ ਸੀ ਔਰ ਫਿਰ ਜਦ ਸ਼ਰੀਕਾ ਨੇ ਰਾਜੇ ਨੇ ਬੇਨਤੀ ਕੀਤੀ ਮਹਾਰਾਜ ਇਹ ਝੱਲੀ ਹੋ ਗਈ ਇਹ ਤੇ ਠੀਕ ਨਹੀਂ ਹੋਇਆ ਤਾਂ ਪਾਤਸ਼ਾਹ ਕਹਿ ਲਗੇ ਕੋਈ ਨੀ ਕੋਂਡੇ ਕੇ ਪਾਸੇ ਕਰਕੇ ਲੰਗਰ ਦੇ ਭਾਂਡੇ ਮਾਂਜੇ ਠੀਕ ਹੋ ਜਾਏਗੀ। ਔਰ ਵਾਕਈ ਉਹ ਠੀਕ ਹੋ ਗਈ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਕੋਈ ਵੀ ਬੀਬੀ ਕੁੰਡ ਕਰਕੇ ਨਹੀਂ ਆਉਂਦੀ ਸੀ। ਬੁਰਕੇ ਦੇ ਜੋ ਹੈ ਨਹੀਂ ਆਉਂਦੀ ਸੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ бурਕਾ ਦੀ ਮੁਖਾਲਫਤ ਕਰਦੀਏ ਪਰਦੇ ਦੀ ਮੁਖਾਲਫਤ ਕਰਦੀਏ ਰਹੋ ਰਹੋਰੀ ਬਹੂਰੀਆ ਗੁੰਘਟ ਜਿਨ ਕਾੜੇ ਅੰਤ ਕੀ ਬਾਰ ਲਹੇ ਗਿਨਾ ਾਂਡੇ ਐ ਬਹੂ ਐ ਬੀਵੀ ਕੁੰਡ ਕਉ ਗੜ ਰਹੀ ਐ ਸੰਗਤ ਵਿਚ ਬੈਠ ਕੁੰਡ ਨੂੰ ਇੱਕ ਪਾਸੇ ਕਰਕੇ ਹਾਂ ਅਗਰ ਗੁੰਡ ਕੱਢਣਾ ਹੀ ਹੈ ਵਾਕਈ ਪਰਦਾ ਕਰਨਾ ਹੀ ਹੈ ਤੋ ਗੁੰਡ ਤੇ ਇਹ ਹੁੰਦਾ ਗੁੰਘਟ ਤੇਰੋ ਤੋ ਉਪਰ ਸਾਚੇ ਹਰ ਗੁਣ ਗਾਏ ਕੁਦੇ ਅਰ ਨਾਚੇ ਕੁੰਡ ਤੇ ਹੁੰਦਾ ਹੈ ਸ਼ਰਮੋ ਹਯਾ ਦਾ ਘੁੰਡ ਤੇ ਹੁੰਦਾ ਹੈ ਮਾਸੂਮੀਅਤ ਦਾ ਸਚਾਈ ਦਾ ਅਗਰ ਇਹ ਹੀ ਨਹੀਂ ਤਾਂ ਕਪੜੇ ਦਾ ਘੁੰਡ ਕਪੜੇ ਦਾ ਬੁਰਕਾ ਇੱਜ਼ਤ ਨਹੀਂ ਬਚਾ ਸਕੇਗਾ ਸ਼ਰਮੋ ਹਯਾ ਤੇ ਸਚਾਈ ਇੱਕ ਐਸਾ ਪਰਦਾ ਹੈ ਕਿ ਮਨੁੱਖ ਲਈ ਉਹੀ ਲਾਭਕਾਰੀ ਹੁੰਦਾ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਿੱਥੇ ਸਮਾਜ ਦਾ ਸੁਧਾਰ ਕੀਤਾ ਧਾਰਮਿਕ ਜਗਤ ਦੇ ਚ ਆਏ ਹੋਏ ਪਖੰਡ ਨੂੰ ਜੋ ਹੈ ਇੱਕ ਪਾਸੇ ਕੀਤਾ ਔਰ ਇਸ ਤਰੀਕੇ ਦੇ ਨਾਲ ਸਾਰੀ ਮਾਨਵਤਾ ਦੇ ਲਈ ਇੱਕੋ ਰਸਤਾ ਇੱਕ ਦਾ ਪੁਜਾਰੀ ਇੱਕ ਦਾ ਸੰਦੇਸ਼ ਇੱਕ ਦਾ ਉਪਦੇਸ਼ ਦਿੱਤਾ ਦਿਨ ਰਾਤ ਆਪ ਜੋਤ ਜਗਾਈ ਬੈਠੇ ਰਹੇ ਗੋਵਿੰਦਵਾਲ ਦੇ ਵਿੱਚ ਦੂਰ ਦੂਰ ਤੋਂ ਯਾਤਰੀ ਆਂਦੇ ਰਹੇ ਸੰਗਤਾਂ ਆਂਦੀਆਂ ਰਹੀਆਂ ਆਪ ਦੇ ਦਰਸ਼ਨਾਂ ਦਾ ਲਾਭ ਉਠਾ ਕੇ ਆਪ ਤੋਂ ਰੂਹਾਨੀ ਲਾਭ ਪ੍ਰਾਪਤ ਕਰਦੀਆਂ ਰਹੀਆਂ ਭੱਟਾ ਨੇ ਆਪ ਦੀ ਉਪਮਾ ਵਿੱਚ ਜੋ ਪਾਵਨ ਪਵਿੱਤਰ ਇੱਕ ਸਈਆ ਵਿਚਾਰਨ ਕੀਤਾ ਹੈ ਓਏ ਹੈ ਕਿ ਸੂਰਜ ਦੀਆਂ ਕਿਰਨਾਂ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਸਾਗਰ ਦੀਆਂ ਲਹਿਰਾਂ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਬਸੰਤ ਰੂਪਤ ਦੇ ਵਿੱਚ ਬਸੰਤੀ ਫੁੱਲ ਜੋ ਖਿੜਦੇ ਨੇ ਉਹ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਜਿਵੇਂ ਸ਼ਿਵਜੀ ਦਾ ਲੰਮਾ ਗਹਿਰਾ ਧਿਆਨ ਨਹੀਂ ਨਾਪਿਆ ਜਾ ਸਕਦਾ ਇਸੇ ਤਰੀਕੇ ਨਾਲ ਹੈ ਗੁਰੂ ਅਮਰਦਾਸ ਜੀ ਤੁਹਾਡੇ ਗੁਣ ਨਹੀਂ ਨਾਪੇ ਜਾ ਸਕਦੇ ਤੁਹਾਡੀ ਮਹਿਮਾ ਨਹੀਂ ਨਾਪੀ ਜਾ ਸਕਦੀ ਗਨ ਹਰ ਬੂੰਦ ਬਸੋ ਰਮਾਵਲ ਕੁਸਮ ਬਸੰਤ ਗਨੰਤ ਨਾ ਆਵੇ ਰਵ ਸਸ ਕਿਰਣ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਤਗੁਰ ਕੇ ਕਵ ਜਨ ਭਲ ਉਨੇ ਜੋ ਗਾਵੇ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣਾਵੇ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣਾਵੇ ਗੋਵਿੰਦਵਾਲ ਸਾਹਿਬ ਦੇ ਚ ਜੋਤ ਜਗਾਉਂਦੇ ਹੋਇਆ ਆਪ ਭਾਦਰੋਂ ਸੁਦੀ 15 ਨੂੰ ਸੰਮਤ 1631 ਨੂੰ ਸ੍ਰੀ ਗੋਵਿੰਦਵਾਲ ਸਾਹਿਬ ਦੇ ਚ ਜੋਤੀ ਜੋਤ ਸਮਾਏ ਆਪ ਤਨ ਕਰਕੇ ਗੋਵਿੰਦਵਾਲ ਸਾਹਿਬ ਦੀ ਧਰਤੀ ਦਾ ਹਿੱਸਾ ਬਣੇ ਪਰ ਆਪ ਜੋਤ ਕਰਕੇ ਧਨ ਗੁਰੂ ਰਾਮਦਾਸ ਕਹਿਲਾਏ